ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਾਈਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਫਿਰ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭੈਣ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਪਿਛਲੀ ਵੀਡੀਓ ਨੂੰ ਇੰਨਾ ਸੋਹਣਾ ਪਿਆਰ ਕਰਨ ਲਈ ਤੇ ਸੋਹਣੇ ਸੋਹਣੇ ਕਮੈਂਟ ਕਰਨ ਲਈ। ਹਾਂਜੀ, ਇੱਥੇ ਪਾਉਣ ਲੱਗੇ ਜੀ ਆਪਾਂ ਨਿੰਬੂ ਦਾ ਅਚਾਰ ਤੇ ਇਹ ਨਿੰਬੂ ਆਪਾਂ ਨੂੰ ਆਏ ਨੇ ਇਹ ਉਹ ਗਗਨ ਭੈਣ ਦੇ ਸਹੁਰਿਆਂ ਤੋਂ। ਉਦੋਂ ਆਪਾਂ ਨੇ ਚਾਹ ਪਿਲਾਈ ਸੀ ਨਾ, ਉਦੋਂ ਆਏ ਸੀ ਉਹ ਤੇ ਉਦੋਂ ਨਿੰਬੂ ਲੈ ਕੇ ਆਏ ਸੀ ਆਪਣੇ ਖਾਤਰ। ਆਪਾਂ ਨੇ ਮੰਗਵਾਏ ਸੀਗੇ ਉਹਨਾਂ ਤੋਂ ਬਈ ਨਿੰਬੂ ਦੇ, ਉਹਨਾਂ ਦੇ ਬਹੁਤ ਜ਼ਿਆਦਾ ਲੱਗੇ ਹੋਏ ਸੀ ਘਰ ਦੇ ਨਿੰਬੂ ਦੇ, ਉਹਨਾਂ ਦੇ ਰਸ ਦੇਖੋ ਕਿੰਨਾ ਵਧੀਆ। ਅੱਜ ਪਾਉਣ ਲੱਗੀ ਹਾਂ ਉਦੋਂ ਦਾ ਅਚਾਰ, ਬਹੁਤ ਦਿਨ ਹੋ ਗਏ ਤੇ ਆਪਾਂ ਨਿੰਬੂ ਬੜੇ ਬਹੁਤ ਨੇ, ਛੋਟੇ ਪੀਸ ਕਰਾਂਗੇ ਇਹਨਾਂ ਦੇ, ਟਿਫਨ 'ਚ ਬੰਨਣੇ ਹੁੰਦੇ ਆ ਬੱਚਿਆਂ ਦੇ, ਫਿਰ ਪੀਸ ਬਾਹਲੇ ਬੜੇ ਨੇ। ਕਿਸੇ ਵੀ ਤਰ੍ਹਾਂ ਕੱਟ ਕੇ ਪਾ ਸਕਦੇ ਹੋ ਤੁਸੀਂ, ਛੋਟੇ ਬੜੇ, ਹਨਾ। ਆ ਤੁਹਾਡੇ ਨਾਲ ਸ਼ੇਅਰ ਕਰਦੇ ਨਿੰਬੂ ਦਾ ਅਚਾਰ ਆਪਾਂ ਕਿਸ ਤਰ੍ਹਾਂ ਪਾਉਂਦੀ ਆ ਮੈਂ, ਤੇ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ ਇਸ ਤਰ੍ਹਾਂ ਪਾਇਆ ਹੋਇਆ। ਬਹੁਤ ਵਧੀਆ ਅਚਾਰ ਬਣ ਕੇ ਤਿਆਰ ਹੁੰਦਾ। ਰਸ ਬਹੁਤ ਜ਼ਿਆਦਾ ਨਿੰਬੂਆਂ ਦੇ ਵਿੱਚ। ਸਾਰੇ ਕਟਿੰਗ ਕਰ ਦਿੰਦੇ ਆਪਾਂ। ਨਿੰਬੂ ਦਾ ਸੱਤ ਬਹੁਤ ਨਿਕਲਦਾ ਤੇ ਇੱਥੇ ਧੁੱਪਾਂ ਤਾਂ ਚਲੇ ਗਈ, ਹਵਾ ਲੱਗ ਰਹੀ ਹੈ ਠੰਡੀ। ਮੈਨੂੰ ਨਾ ਖੰਘ ਜ਼ੁਕਾਮ ਹੋਇਆ ਹੋਇਆ, ਤਾਂ ਹੀ ਮੈਂ ਸਿਰ, ਬਸ ਹੁਣ ਮੈਂ ਸਿਰ ਢੱਕ ਕੇ ਰੱਖਦੀ ਹਾਂ, ਸਕਾਰਫ ਨਹੀਂ ਮੇਰੇ ਤੋਂ ਲਹਿੰਦਾ ਹੈਗਾ ਸਾਰੀ ਦਿਹਾੜੀ, ਠੰਡ ਲੱਗਦੀ ਹੈ ਸਿਰ ਨੂੰ, ਸਿਰ ਦੁਖਣ ਲੱਗ ਜਾਂਦਾ ਫਿਰ। ਅੱਜ ਬੱਚਿਆਂ ਨੂੰ ਸਾਜਰੇ ਛੁੱਟੀ ਹੋ ਗਈ ਕਿਉਂਕਿ ਤੁਹਾਨੂੰ ਪਤਾ ਹੀ ਆ ਆਪਣੇ ਨਾ ਉਹ ਮਨਾ ਰਹੇ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ, ਨਗਰ ਕੀਰਤਨ ਵੀ ਨਿਕਲ ਰਹੇ ਨੇ, ਹਨਾ। 350 ਸਾਲਾ ਮਨਾਇਆ ਜਾ ਰਿਹਾ ਤੇ ਆਪਣੇ ਗੁਰਦੁਆਰਾ ਸਾਹਿਬ ਵੀ ਅਖੰਡ ਪਾਠ ਸਾਹਿਬ ਰਖਾਏ ਹੋਏ ਨੇ ਤੇ ਅੱਜ ਹਾਫ ਡੇ ਹੋ ਗਈ ਤੇ ਬੱਚਿਆਂ ਨੂੰ ਕੱਲ੍ਹ ਦੀ ਛੁੱਟੀ ਹੈ, ਕੱਲ੍ਹ ਨੂੰ ਸਕੂਲ ਲੱਗਦੇ ਹੈਗੇ। ਅੱਜ ਧੁੰਦ ਇੰਨੀ ਜ਼ਿਆਦਾ ਪਈ, ਪਹਿਲਾਂ ਤਾਂ ਧੁੰਦ ਦੇ ਵਿੱਚ ਇੰਨੇ ਤਿਆਰ ਹੋ ਕੇ ਗਏ ਹਨ ਤੇ 12 ਵਜੇ ਨੂੰ ਦੁਬਾਰਾ ਘਰੇ ਆ ਗਏ। ਰਸ ਬਹੁਤ ਹੈ ਇਹਨਾਂ ਦੇ ਵਿੱਚ। ਹਾਲੇ ਆਪਾਂ ਨੇ ਗਲਗਲਾਂ ਦਾ ਅਚਾਰ ਵੀ ਪਾਉਣਾ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਹ ਵੀ ਆਪਣੇ ਲੱਗੇ ਹੋਏ ਨੇ, ਤਿੰਨ ਕੁ ਨੇ ਐਤਕੀ ਤਾਂ ਲੱਗੇ ਹੋਏ ਨੇ। ਆਪਾਂ ਨੇ ਪਿਛਲੀ ਵਾਰ ਨਾ ਬੂਟਾ ਛਾਂਗਤਾ ਸੀਗਾ, ਬਹੁਤ ਜ਼ਿਆਦਾ ਗਲਗਲਾਂ ਲੱਗੀਆਂ ਸੀਗੀਆਂ, ਫਿਰ ਐਵੇਂ ਵੰਡੀਆਂ ਹੀ ਨੇ ਲੋਕਾਂ ਨੂੰ, ਹਨਾ। ਤਾਂ ਕਰਕੇ ਹੁਣ ਉਹ ਆ ਐਤਕੀ ਘੱਟੇ ਲੱਗੀਆਂ ਨੇ, ਅੱਖ 'ਚ ਪੈ ਗਈ।
ਅੱਖ 'ਚ ਪੈ ਗਿਆ ਅਚਾਰ। ਜਸਕਰਨ ਉੱਥੇ ਫਿਰ ਰਿਹਾ, ਟਰੈਕਟਰ ਚੱਲਦਾ ਤਾਏ ਦੇ ਨਾਲ ਆਪਦੇ ਨਾਲ। ਥੋੜ੍ਹਾ ਜਿਹਾ ਕਣਕ ਬੀਜਣ ਵਾਲੀ ਸੀ ਉਹਨਾਂ ਦੀ, ਉਹ ਬੀਜ ਰਹੇ ਨੇ ਤੇ ਉੱਥੇ ਟਰੈਕਟਰ ਤੇ ਬੈਠੇ ਜਦ ਸਕੂਲੋਂ ਆਏ, ਆਏ ਨਹੀਂ ਹਲੇ, ਜਦ ਹੀ ਭੱਜਿਆ ਹੋਇਆ ਉੱਧਰ। ਸਹਿਜਪ੍ਰੀਤ ਬੈਠਾ ਅੰਦਰ ਫੋਨ ਦੇਖਦਾ। ਲਓ ਜੀ, ਮੈਂ ਚੀਰਦਾ, ਫਿਰ ਤੁਹਾਨੂੰ ਦਿਖਾਉਂਦੀ ਹਾਂ ਅੱਗੇ ਆਪਾਂ ਕਿਹੜੇ ਕਿਹੜੇ ਮਸਾਲੇ ਪਾਉਂਦੇ ਆ ਇਹਦੇ ਵਿੱਚ, ਫਿਰ ਸ਼ੇਅਰ ਕਰਦੇ ਤੁਹਾਡੇ ਨਾਲ। ਧੁੱਪਾਂ ਰੱਖੇ ਹੋਏ ਨੇ ਮੈਂ ਕੱਢ ਕੇ ਮਸਾਲੇ, ਜਿੰਨੇ ਕੁ ਪਾਉਣੇ ਨੇ, ਜ਼ਿਆਦਾ ਮਸਾਲੇ ਨਹੀਂ ਪਾਉਂਦੇ, ਥੋੜ੍ਹੇ ਥੋੜ੍ਹੇ ਪਾਉਂਦੇ। ਇੱਧਰ ਆਪਣੇ ਇਹ ਸਾਰੇ ਨਿੰਬੂ ਆਪਾਂ ਨੇ ਕਟਿੰਗ ਕਰ ਲਈ ਤੇ ਇਹੋ ਜਿਹੇ ਪੀਸ ਕਰ ਲਏ। ਹੁਣ ਇਹਦੇ ਵਿੱਚ ਨਾ ਆਪਾਂ ਪਾ ਦਾਂਗੇ ਨੂਣ। ਨੂਣ ਜ਼ਿਆਦਾ ਹੀ ਰੱਖਾਂਗੇ ਕਿਉਂਕਿ ਜੀ ਫਿਰ ਨਿੰਬੂ ਵਧੀਆ ਗਲ ਜਾਂਦੇ ਤੇ ਛਿਲਕਾ ਥੋੜ੍ਹਾ ਜਿਹਾ ਮੋਟਾ ਹੁੰਦਾ ਇਹਦੇ ਵਿੱਚ। 3, 3.5 ਚਮਚੇ ਨੂਣ ਦੇ ਪਾ ਦਿੰਦੇ ਹਾਂ, ਬਾਕੀ ਫਿਰ ਦੇਖ ਲਾਂਗੇ, ਜੇ ਘਾਟ ਹੋਈ ਹੋਰ ਪਾ ਦਾਂਗੇ। ਤੇ 1 ਚਮਚਾ ਪਾਉਂਗੀ ਮੈਂ ਹਲਦੀ ਦਾ, ਥੋੜ੍ਹੀ ਹੋਰ ਪਾ ਦਿੰਦੇ। ਹਲਦੀ ਨਾਲ ਕਲਰ ਬਹੁਤ ਵਧੀਆ ਆਉਂਦਾ। ਤੇ ਥੋੜ੍ਹੀ ਜਿਹੀ ਮੇਰੇ ਕੋਲ ਕਸਤੂਰੀ ਮੇਥੀ, ਆਹ ਮਿਰਚੀ ਆ, ਕਸ਼ਮੀਰੀ ਮਿਰਚ, ਇਹ ਪਾਵਾਂਗੇ ਬਸ, ਹੋਰ ਨਹੀਂ ਪਾਉਂਦੇ। ਤੇ ਨਾਲ ਪਾਵਾਂਗੇ 1 ਚਮਚਾ ਇਹ ਕਾਲੇ ਨਮਕ ਦਾ, ਇਹਦਾ ਟੇਸਟ ਬਹੁਤ ਵਧੀਆ ਆਉਂਦਾ। ਤੇ ਕੋਈ ਖੰਡ ਪਾਉਣ ਦੀ ਲੋੜ ਨਹੀਂ ਇਹਦੇ ਵਿੱਚ, ਤੇ ਆਪਾਂ ਕੋਈ ਇਹਦੇ ਵਿੱਚ ਤੇਲ ਨਹੀਂ ਪਾਉਂਦੇ, ਆਪਾਂ ਤੇਲ ਤੋਂ ਬਗੈਰ ਬਣਾਵਾਂਗੇ ਇਹ ਅਚਾਰ। ਜੇ ਤੁਸੀਂ ਤੇਲ ਪਾਉਣਾ ਚਾਹੁੰਦੇ ਹੋ ਤਾਂ ਵਰਤਮਾਨ ਦੇ ਵਿੱਚ ਬਾਅਦ 'ਚ ਇਹ ਅਚਾਰ ਪਾ ਕੇ, ਹੈ ਨਾ, ਤੇਲ ਨੂੰ ਗਰਮ ਕਰਕੇ ਠੰਡਾ ਕਰਕੇ ਪਾ ਸਕਦੇ ਹੋ, ਪਰ ਆਪਾਂ ਨਹੀਂ ਪਾਉਂਦੇ। ਤੇ ਇਹ ਪਾਵਾਂਗੇ ਸੁੱਕੇ ਮਸਾਲੇ ਉੱਪਰ, ਤੇ ਜਿਵੇਂ ਜਮੈਣ, ਆਪਣੀ ਜਮੈਣ ਹੋ ਗਈ 2 ਕੁ ਚਮਚੇ, ਤੇ ਸੌਂਫ ਹੋ ਗਏ, ਕਲੌਂਜੀ ਹੋ ਗਈ ਤੇ ਮੇਥੇ ਹੋ ਗਏ। ਇਹਨਾਂ ਨੂੰ ਨਾ ਮੈਂ ਧੁੱਪਾਂ ਲਵਾ ਲਈ। ਜੇ ਤੁਸੀਂ ਧੁੱਪਾਂ ਨਹੀਂ ਲਵਾਉਂਦੇ ਤਾਂ ਥੋੜ੍ਹਾ ਜਿਹਾ ਤਵੇ ਦੇ ਉੱਤੇ ਪਾ ਕੇ ਗਰਮ ਕਰਕੇ, ਹੈ ਨਾ, ਮਾੜਾ ਜਿਹਾ ਕੁੱਟ ਸਕਦੇ ਹੋ ਇਹਨਾਂ ਨੂੰ ਦਰਦਰੇ ਜਿਹੇ। ਤੇ ਆਪਾਂ ਹੁਣ ਇਹਨਾਂ ਦੋਹਾਂ ਨੂੰ ਇਹਨੂੰ ਕੁੱਟਦੇ ਹਾਂ, ਹੈ ਨਾ। ਤੇ ਸੌਂਫ ਨੂੰ ਥੋੜ੍ਹਾ ਜਿਹਾ ਵੱਧ ਕੁੱਟ ਲਾਂਗੇ ਤੇ ਜਮੈਣ ਥੋੜ੍ਹੀ ਥੋੜ੍ਹੀ ਕੁੱਟ ਲਾਂਗੇ ਕੁੰਡੀ 'ਚ ਪਾ ਕੇ, ਫਿਰ ਉਹਦੇ ਵਿੱਚ ਰਲਾਉਂਦੇ ਹਾਂ। ਦੇਖ, ਹਾਂਜੀ, ਹੁਣ ਪਾ ਦਾਂਗੇ ਮਸਾਲੇ। ਤੇ ਆਪਾਂ ਨਾ ਖੁੱਲੇ ਸਾਨੂੰ ਤਾਂ ਖੁੱਲੇ ਜਿਹੇ ਡੱਬੇ 'ਚ ਪਾ ਲਾਂਗੇ। ਮੇਰੇ ਕੋਲ ਆਹੀ ਸੀਗਾ ਡੱਬਾ, ਤੇ ਇਹਦੇ ਵਿੱਚ ਪਾ ਲਾਂਗੇ, ਫਿਰ ਹਿਲਾਉਣਾ ਸੌਖਾ ਹੋ ਜੂ ਇਹਦੇ ਵਿੱਚ ਨਾ ਅਚਾਰ, ਤੇ ਬਾਅਦ 'ਚ ਫਿਰ ਉਹ ਡੱਬੇ 'ਚ ਕੱਢ ਲਾਂਗੇ। ਇਹਦੇ ਵਿੱਚ ਨਾਲ ਦੀ ਨਾਲ ਮਸਾਲਾ ਲੱਗ ਜੂਗਾ ਫਿਰ। ਇਹਨੂੰ ਅਚਾਰ ਨੂੰ ਨਾ ਆਪਾਂ 7 ਤੋਂ 8 ਦਿਨ ਧੁੱਪਾਂ 'ਚ ਰੱਖਾਂਗੇ, ਧੁੱਪਾਂ ਲਗਾਉਂਦੇ ਰਹਾਂਗੇ, ਫਿਰ 7-8 ਦਿਨ ਦੇ ਵਿੱਚ ਬਣ ਕੇ ਤਿਆਰ ਹੋ ਜੂਗਾ। ਕੋਈ ਬਾਹਲਾ ਔਖਾ ਨਹੀਂ ਗਾ ਅਚਾਰ ਪਾਉਣਾ ਨਿੰਬੂ ਦਾ, ਬਹੁਤ ਸੌਖਾ ਅਚਾਰ ਪੈਂਦਾ। ਬਸ ਇੰਨਾ ਕੁ ਖਿਆਲ ਰੱਖਣਾ ਹੁੰਦਾ ਵੀ ਆਪਣਾ ਡੱਬਾ ਨਾ ਗਿੱਲਾ ਹੋਵੇ ਤੇ ਜਿਹੜੇ ਭਾਂਡੇ 'ਚ ਆਪਾਂ ਨੇ ਚੀਰ ਕੇ ਰੱਖਣਾ ਉਹਦੇ ਵਿੱਚ ਕੋਈ ਪਾਣੀ ਵਗੈਰਾ ਨਾ ਹੋਵੇ, ਪਾਣੀ ਨਾ ਲੱਗੇ ਉਹਨੂੰ। ਪਾਣੀ ਨਾਲ ਹੀ ਜ਼ਿਆਦਾਤਰ ਅਚਾਰ ਖਰਾਬ ਹੁੰਦਾ। ਮਸਾਲਿਆਂ ਦੀ ਵਾਸ਼ਨਾ ਬਹੁਤ ਵਧੀਆ ਆ ਰਹੀ ਹੈ। ਤੁਸੀਂ ਚਾਹੋ ਤਾਂ ਤੇਲ ਪਾ ਸਕਦੇ ਹੋ, ਪਰ ਆਪਾਂ ਨਹੀਂ ਪਾਉਂਦੇ। ਇਹਨੇ ਨਾ ਇੱਕ ਦੋ ਦਿਨਾਂ ਦੇ ਵਿੱਚ ਆਪਦਾ ਹੀ ਰਸ ਛੱਡ ਦੇਣਾ ਨਿੰਬੂ ਨੇ ਸਾਰਾ। ਜਦੋਂ ਆਪਾਂ ਹਿਲਾਉਂਦੇ ਰਹਾਂਗੇ, ਸਾਰਾ ਮਸਾਲਾ ਇਹਨੂੰ ਨਾਲ ਲੱਗ ਜਾਣਾ ਨਿੰਬੂ ਦੇ ਫਾੜੀਆਂ ਨੂੰ।
ਅੱਜ ਦਾ ਜੋ ਸਾਡਾ ਵਿਸ਼ਾ ਹੈ, ਮਹੱਤਵਪੂਰਨ ਵਿਸ਼ਾ ਹੈ।
ਡੇਲੀ ਹਿਲਾਉਣਾ, ਦਿਹਾੜੀ 'ਚ ਇੱਕ ਦੋ ਵਾਰ। ਧੁੱਪਾਂ ਰੱਖਾਂਗੇ ਨਾ, ਨਾਲੇ ਹਿਲਾਉਂਦੇ, ਪਹਿਲਾਂ ਹਿਲਾਵਾਂਗੇ, ਫਿਰ ਸ਼ਾਮ ਨੂੰ ਜਦੋਂ ਚੱਕਣਾ ਉਸ ਟਾਈਮ ਹਿਲਾ ਦਿਆ ਕਰਾਂਗੇ।
ਤੁਹਾਡਾ ਨਿਊਟ੍ਰੀਸ਼ਨ ਚੰਗਾ ਹੈ, 120 ਕਿਲੋ ਦੀ ਹੋਣੀ ਚਾਹੀਦੀ ਹੈ। ਬਾਡੀ ਦਾ ਬ੍ਰਿਕਸ ਵੈਲਿਊ ਹੈ, ਉਹ ਘੱਟ ਤੋਂ ਘੱਟ ਕਿੰਨਾ ਹੋਣਾ ਚਾਹੀਦਾ ਹੈ? ਮਿਨੀਮਮ 50 ਗ੍ਰਾਮ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਅਗਰ 50 ਗ੍ਰਾਮ ਐਂਟੀਬਾਡੀਜ਼ ਸਪਲਿਟਸ ਆ ਰਹੀਆਂ ਤਾਂ ਮੋਟਾ ਮੋਟਾ ਤੁਹਾਨੂੰ 4 ਲੀਟਰ ਡੇਲੀ ਜਿਹੜੀ ਹੈ ਉਹਦੀ।
ਇੱਦਾਂ ਦੇਖੋ, ਇਹ ਡੱਬੇ 'ਚ ਹਿਲਾਉਣਾ ਸੌਖਾ।
ਦੇਖੋ ਜੀ, ਸਾਰੀਆਂ ਫਾੜੀਆਂ ਨੂੰ ਮਸਾਲਾ ਲੱਗ ਚੁੱਕਿਆ ਤੇ ਜਿਉਂ ਜਿਉਂ ਇਹਨੂੰ ਧੁੱਪਾਂ ਲਵਾਉਂਦੇ ਰਹਾਂਗੇ, ਹਿਲਾਉਂਦੇ ਰਹਾਂਗੇ ਹੈ ਨਾ, ਇਹਨਾਂ ਵਿੱਚੋਂ ਰਸ ਨਿਕਲੀ ਜਾਣਾ। ਲਓ ਜੀ, ਹੁਣ ਇਹਦੀ ਲਾ ਦਿੰਦੇ ਆਪਾਂ ਢੱਕਣ ਤੇ ਫਿਰ ਕੱਲ੍ਹ ਨੂੰ ਰੱਖਾਂਗੇ ਧੁੱਪਾਂ ਦੇ ਵਿੱਚ। ਅੱਜ ਤਾਂ ਧੁੱਪਾਂ ਹੈ ਨਹੀਂ ਗੀ, ਚਲੇ ਗਈ ਹੈ ਨਾ, ਤੇ ਕੱਲ੍ਹ ਧੁੱਪਾਂ ਕੱਢ ਦਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਜਦੋਂ ਬਣ ਗਏ। ਤੇ ਆਪਾਂ ਹੁਣ ਇਹਨੂੰ ਬੰਦ ਕਰਕੇ ਰੱਖ ਦਿੰਦੇ ਹਾਂ। ਬਾਕੀ ਜੀ ਆਪਾਂ ਆਪਣੀ ਵੀਡੀਓ the and ਵੀ ਇੱਥੇ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।